ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮਿਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਤੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਸੀਨੀਅਰ ਆਫੀਸਰ ਦੀ ਜੋੜੀ ਲਾਈ ਹੈ ਤੇ ਉਹਦੇ ਅੰਦਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅਮਰ ਸੰ ਕਰਨ ਲਿਆ ਅਸੀਂ ਸਰ ਜਿਹੜੀ ਬੋਥਰੂ ਮਾਜੀ ਦੇ ਵਿੱਚ ਜਿਹੜਾ ਤਾਂ ਕਾਫੀ ਪੀੜੀ ਪਿਆਰੀ ਦਿਨ ਰਾਤ ਦੀ ਡਿਊਟੀ ਕਰ ਰਹੇ ਇਹਨਾਂ ਦੇ ਬਹੁਤ ਬਰਾਬਰ ਗਏ ਇਹ ਸਾਡੀ ਬਹੁਤ ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ ਦਲੇਰ ਪੰਜਾਬ ਪੁਲਿਸ ਤੇ ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰ ਰਹੇ ਹੈਗੇ ਕਸਮ ਨਸ਼ਾ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ ਤਾਂ ਉਸ ਦੀ ਚੱਕਰ ਆ ਪੰਜਾਬ ਪੁਲਿਸ ਜੋ ਮੁਲਾਜ਼ਮ ਦੀ ਗੱਲ ਕਰੀਏ ਲੇਡੀਜ਼ ਮੁਲਾਜ਼ਮ ਬੜੀ ਸੀਗੀ ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਆ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀਗੀ ਜੋ ਲੀਗਲ ਦੇਖੋ ਜੀ ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲੀਸ਼ਨ ਹੋ ਰਹੀ ਹੈ ਇਹ ਜਿਹੜੀ ਕੰਸਰਨਡ ਏਜੰਸੀ ਹੈ ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੀ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ ਸੋ ਐਸ ਪਰ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਹਿਦਾਇਤਾਂ ਮੁਤਾ ਕੰਸਰਟ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੀ ਹੈ ਸਰ ਤੁਸੀਂ ਆ ਜੀ ਤਾਂ ਵੀ ਆਈ ਟੈਕ ਨਾ ਕੇ ਚੈੱਕ ਕਰਦੇ ਉਹ ਤਕਰੀਬਾ ਦੇ ਰੂਪ ਤੋਂ ਚੈੱਕ ਕਰਦੇ ਤੇ ਕਿਵੇਂ ਦਾ ਰਿਸਪੌਂਸ ਹੈ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ ਦਾ ਮੋਰਲ ਕਿਵੇਂ ਦਾ ਨਹੀਂ ਫੋਰਸ ਦਾ ਮੋਰਲ ਹਾਈ ਹੈ ਜੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਸਜਾਗ ਹੈਗੀ ਅਲਰਟ ਹੈ ਤੇ ਸਟੇਟ ਨੂੰ ਸੁਰੱਖਿਅਤ ਤੇ ਮਹਿਫੂਜ਼ ਰੱਖਣ ਲਈ ਜੀ ਸਰ ਕਿੰਨੀ ਕਬੜੀ ਤਿਆਰ ਚੁਣੌਤੀ ਦੇਖੋ ਜੀ ਅਸੀਂ ਕੋਈ ਵੀ ਵੱਡੀ ਤੋਂ ਵੱਡੀ ਚੁਣੌਤੀ ਹੋਵੇ ਪੰਜਾਬ ਪੁਲਿਸ ਨੇ ਹਮੇਸ਼ਾ ਚੁਣੌਤੀ ਨੂੰ ਫੇਸ ਕੀਤਾ ਹੈਗਾ ਤੇ ਅਸੀਂ ਸਟੇਟ ਨੂੰ ਪੂਰੀ ਤਰ੍ਹਾਂ ਸਿਕਿਉਰ ਰੱਖਾਂਗੇ ਜਦੋਂ ਜਦ ਤੱਕ ਇਹ ਪੁਲਿਸ ਚਲਾਇਆ ਜਾ ਰਿਹਾ ਜੀ ਉਸ ਦੀ ਮਾਨੀ ਦੇਖਿਆ ਜਾਵੇ ਤਾਂ ਕਿੰਨੇ ਪੀਸੀ ਜੀ ਸਭ ਦੇ ਕੰਮਜਾਦੂ ਬਣ ਚੁੱਕੀ ਨੇ ਦੇਖੋ ਸਾਨੂੰ ਕਾਫੀ ਕਾਮਯਾਬੀ ਮਿਲੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਖੁੱਲਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ ਅਸੀਂ ਤੁਹਾਡੇ ਨਾਲ ਮੋਡਾ ਤੋਂ ਮੋਡਾ ਲਾ ਕੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਬਿਲਕੁਲ ਡਰੱਗ ਫ੍ਰੀ ਕਰਾਂਗੇ ਹੁਣ ਵੀ ਸਰ ਜੇ ਕੋਈ ਤੁਸੀਂ ਫਾਈਨਲ ਮੈਸੇਜ ਦੇਣਾ ਚਾਹੋਗੇ ਅਜੇ ਵੀ ਕੋਈ ਛੱਡ ਕੇ ਇਸ ਕੰਮਾਂ ਨੂੰ ਛੱਡ ਕੇ ਆਉਣਾ ਚਾਹੁੰਦਾ ਹੈ ਨਹੀਂ ਦੇਖੋ ਜੇ ਤਾਂ ਜੇ ਤਾਂ ਕੋਈ ਵਿਕਟਿਮ ਹੈਗੇ ਅਸੀਂ ਵੈਲਕਮ ਕਰਦੇ ਹਾਂ ਕਿ ਤੁਸੀਂ ਨਸ਼ਾ ਨੂੰ ਛੱਡੋ ਤੁਸੀਂ ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਪ੍ਰਸ਼ਾਸਨ ਜਿਹੜਾ ਤੇ ਪੰਜਾਬ ਸਰਕਾਰ ਜਿਹੜਾ ਹੈਗਾ ਉਹਨਾਂ ਨੂੰ ਐਜ਼ ਵਿਕਟਮ ਸਮਝਦੀਏ ਸਰ ਐਂਟੀ ਡਰਨ ਸਿਸਟਮ ਕਿੰਨਾ ਕਾਮਯਾਬ ਹੋ ਰਿਹਾ ਹੈ ਐਂਟੀ ਡਰਨ ਸਿਸਟਮ ਕਾਫੀ ਕਾਮਯਾਬ ਹੈ ਬੀਐਸਐਫ ਨੇ ਡਿਪਲੋਏ ਕੀਤੇ ਹੈਗੇ ਤੇ ਅਸੀਂ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਹੀ ਅਸੀਂ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਜਿਹੜਾ ਚੈਲੰਜ ਹੈਗਾ ਉਸ ਨੂੰ ਅਸੀਂ ਜਿਹੜਾ ਹੈਗਾ ਕੰਟਰੋਲ ਕਰਾਂਗੇ ਹੋਮਗਾਰਦੀ ਸਰ ਡਿਪਲੋਇਮੈਂਟ ਕਰੋਂ ਤੱਕ ਹੋ ਜੇਗੀ ਕੋਈ ਇਹ ਕੰਮ ਸ਼ੁਰੂ ਹੋ ਗਿਆ ਜੀ ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਜਦੋਂ ਹੋਮ ਗਾਰਡਸ ਡਿਪਲੋਏ ਕੀਤੇ ਜਾ ਰਹੇ ਐਂਟੀ ਡਰੋਨ ਸਿਸਟਮ ਲੱਗਨਗੇ ਤੇ ਪੁਲਿਸ ਨੂੰ ਅਸੀਂ ਮਾਡਰਨ ਵਾਹਨਸ ਤੇ ਮਾਡਰਨ ਇਕੁਇਪਮੈਂਟ ਦੇ ਕੇ ਸਾਡੇ ਸੀਸੀਟੀਵੀਜ਼ ਵੀ ਲੱਗ ਰਹੇ ਹੈਗੇ ਤੇ ਤਕਰੀਬਨ 2100 ਸੀਸੀਟੀਵੀ ਜਿਹੜੇ ਹੈਗੇ ਉਹ 700 ਪੁਆਇੰਟਾਂ ਤੇ ਪੂਰੇ ਬਾਰਡਰ ਤੇ ਲਾਏ ਜਾਣਗੇ ਜੀ ਸਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚੈਲੰਜਸ ਆ ਰਹੇ ਆਂ ਆਈਡੀ ਸੋਸ਼ਲ ਐਲੀਮੈਂਟ ਕਾਫੀ ਆਜਕਲ ਇੱਕ ਜਲਦ ਫੈਸਲਾ ਪਾ ਦਿੰਦੇ ਆ ਕਿ ਆ ਆ ਵੀ ਕਰਤਾ ਪਰ ਉਹ ਹੋਇਆ ਹੁੰਦਾ ਨਹੀਂ ਹੈ ਜੀ ਇਸ ਨੂੰ ਕਿੰਨਾ ਚੱਲੇ ਨਹੀਂ ਆ ਦੇਖੋ ਜੀ ਫੇਕ ਨਿਊਜ਼ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਆ ਉਸ ਨੂੰ ਰਿਬੱਟ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਰਿਯੂਮਰਸ ਤੇ ਨਾ ਚੋ। ਇੱਕ ਫੈਕਟ ਚੈੱਕ ਜ਼ਰੂਰ ਕਰੋ ਕਿ ਜਿਹੜੀ ਸਹੀ ਖਬਰ ਹੈਗੀ, ਆਥੈਂਟੀਕੇਟਿਡ ਖਬਰ ਹੈਗੀ ਉਸ ਨੂੰ ਹੀ ਰਿਯੂਮਨ ਮੋਂਗਰਿੰਗ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਸਰ ਆਈ ਦੀ ਟੈਕਿੰਗ ਦਾ ਖਾਸ ਹੁੰਦਾ ਹੈ ਸੋਰੀ ਬਰਾਬਰ। ਨਹੀਂ ਇੱਕ ਜਨਰਲ ਜਵੇਂ ਉਹ ਬੈਸਾਖੀ ਹੈਗੀ 14 ਅਪ੍ਰੈਲ ਤੇ ਆਦਰਵਾਇਜ਼ ਵੀ ਪਾਕਿਸਤਾਨ ਦੀ ਹਰਕਤਾਂ ਕਰਕੇ ਅਸੀਂ ਬਿਲਕੁਲ ਅਲਰਟ ਹੈਗੇ ਤੇ ਸਾਡਾ ਮੇਨ ਮਕਸਦ ਹੈਗਾ ਸਟੇਟ ਨੂੰ ਸਿਕਿਉਰ ਰੱਖਿਆ ਜਾਵੇ, ਲੋਕਾਂ ਨੂੰ ਇੱਕ ਫੀਲਿੰਗ ਆਫ ਕੌਨਫੀਡੈਂਸ ਹੋਵੇ ਕਿ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਉਹ ਵਿਜ਼ੀਬਲ ਪ੍ਰੈਜ਼ੈਂ ਉਹ ਪੰਜਾਬ ਦੀ ਸੜਕਾਂ ਤੇ ਹੋਊ।